ਗੋਪਾਲ ਨਗਰ ਔਰ ਕਬੀਰ ਨਗਰ, ਇਹ 1995 ਦੇ ਵਿੱਚ ਇੱਥੇ ਰੋਡਸ ਬਣੀਆਂ ਸੀ। ਉਸ ਤੋਂ ਬਾਅਦ ਇਹ ਹੁਣ ਰੋਡਸ ਬਣਨੀਆਂ ਜਾ ਰਹੀਆਂ। ਇਹ ਰੋਡ 60 ਲੱਖ ਰੁਪਏ ਦੀ ਲਾਗਤ ਨਾਲ ਬਣ ਰਹੀ ਹੈ।
ਵਾਰਡ 43 ਦੇ ਵਿੱਚ ਜੋ ਵੀ ਮੈਮ ਨੇ ਵਾਅਦੇ ਕੀਤੇ ਨੇ, ਚਲੋ ਜੋ ਰੋਡ ਦਾ ਉਦਘਾਟਨ ਹੋਏ ਨੇ, ਉਹ ਪਹਿਲ ਦੇ ਤੌਰ ਤੇ ਸਭ ਉਹਨਾਂ ਨੇ ਆਪ ਆ ਕੇ ਇੱਥੇ ਹੁਣ ਸ਼ੁਰੂਆਤ ਕਰ ਰਹੇ ਨੇ ਇਸ ਚੀਜ਼ ਦੀ।
ਡਾਬੇ ਦੇ ਅੰਦਰ ਸਟੇਡੀਅਮ ਬਣਾਇਆ। ਸਟੇਡੀਅਮ ਦੇ ਨਾਲ ਦੋ ਕੋਰਟ ਬਣਾਏ, ਬਾਸਕਟਬਾਲ ਤੇ ਵਾਲੀਬਾਲ। ਉਹਦੇ ਵਿੱਚ ਅਸੀਂ ਇੱਕ 700 ਬੰਦਿਆਂ ਦੇ ਬੈਠਣ ਦੇ ਲਈ ਕਮਿਊਨਿਟੀ ਹਾਲ ਬਣਾਇਆ।
ਤੇ ਜਿੰਨੀ ਵੀ ਦਿੱਕਤਾਂ ਆਉਂਦੀ ਹੈ, ਅਸੀਂ ਵਾਰਡ ਵਾਈਜ਼, ਆਪਣਾ ਹਲਕੇ ਵਾਈਜ਼ ਔਰ ਗਲੀਆਂ ਵਾਈਜ਼ ਵੀ ਨਾ ਗਰੁੱਪ ਬਣਾਏ ਹੋਏ ਆ। ਤੇ ਜੇ ਤੁਸੀਂ ਉਸ ਗਰੁੱਪ 'ਚ ਦੇਖੋਗੇ, ਡੇਲੀ ਦੇ 10, 20, 30 ਮੈਸੇਜ ਜਿੰਨੇ ਵੀ ਆਉਂਦੇ ਆ, ਤੇ ਸ਼ਾਮੀ ਉਹਨਾਂ ਦਾ ਆਪ ਹੀ ਆ ਜਾਂਦਾ ਜੀ ਧੰਨਵਾਦ, ਤੇ ਇਹ ਪਹਿਲਾਂ ਸੀ ਤੇ ਤੁਸੀਂ ਇਹ ਚੀਜ਼ ਹੁਣ ਕਰਤੀ ਕਿ ਸਾਡਾ ਹੁਣ ਰਹਿਣਾ ਸੌਖਾ ਹੋ ਗਿਆ। ਤੇ
ਸੀਵਰੇਜ ਦੀ ਪ੍ਰੋਬਲਮ ਸੀ, ਉੱਥੇ ਸੀਵਰੇਜ ਦੀਆਂ ਪਾਈਪਾਂ ਪੈ ਰਹੀਆਂ, ਜਿੱਥੇ ਪਾਣੀ ਦੀਆਂ ਪਾਈਪਾਂ ਠੀਕ ਖਰਾਬ ਸੀਗੀਆਂ, ਪਾਣੀ ਦੀਆਂ ਪੈ ਰਹੀਆਂ। ਔਰ ਚਾਰ ਵੱਡੀਆਂ ਪਾਰਕਾਂ ਹਲਕੇ ਦੇ ਅੰਦਰ ਅਸੀਂ ਬਣਾਈਆਂ, ਬੇਗੋਆਣੇ ਦੇ ਅੰਦਰ, ਲੋਹਾਰੇ ਦੇ ਅੰਦਰ ਤੇ ਜੁਗਿਆਣੇ ਦੇ ਅੰਦਰ ਔਰ ਢੰਡਾਰੀ ਦੇ ਅੰਦਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਗੁਰਪਾਲ ਨਗਰ ਦੇ ਵਿੱਚ, ਜਿੱਥੇ ਦੱਸ ਦਈਏ ਕਿ ਆਮ ਪਾਰਟੀ ਵੱਲੋਂ ਅਗਰ ਗੱਲ ਕਰ ਦਈਏ ਤਾਂ ਆਮ ਪਾਰਟੀ ਵੱਲੋਂ ਜਿਹੜੇ ਭਿੰਨ ਭਿੰਨ ਵਾਅਦੇ ਸੀਗੇ, ਉਹ ਲਗਾਤਾਰ ਪੂਰੇ ਕਰਦੇ ਹੋਏ ਨਜ਼ਰ ਆ ਰਹੇ। ਸੋ ਇਸ ਟਾਈਮ ਗੁਰਪਾਲ ਨਗਰ ਦੇ ਵਿੱਚ ਖੜੇ ਹਾਂ, ਹਲਕਾ ਦੱਖਣੀ ਦੇ ਵਿੱਚ, ਜਿੱਥੇ ਉਦਘਾਟਨ ਜਿਹੜਾ ਕੀਤਾ ਜਾ ਰਿਹਾ ਸੜਕਾਂ ਦਾ। ਕਾਫੀ ਪੁਰਾਣੀਆਂ ਜਿਹੜਾ ਸੜਕਾਂ ਸੀਗੀਆਂ, ਉਹ ਸੜਕਾਂ ਨੂੰ ਬਣਾਉਣ ਦਾ ਉਹ ਨਵੀਂ ਤਰੀਕੇ ਉਹਨੂੰ ਜਿਹੜਾ ਉਹਦਾ ਨੀਂਹ ਪੱਥਰ ਵੀ ਰੱਖਿਆ ਜਾ ਰਿਹਾ। ਸੋ ਹੋਰ ਹਲਕੇ ਦੇ ਵਿੱਚ ਕੀ ਕੀ ਕੰਮ ਕੀਤੇ ਗਏ ਨੇ, ਸਾਡੇ ਨਾਲ ਵਿਧਾਇਕ ਮੌਜੂਦ ਨੇ ਮੌਕੇ ਤੇ, ਸੋ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਮੈਮ,
ਅੱਜ ਅਸੀਂ ਖੜੇ ਹਾਂ ਗੁਰਪਾਲ ਨਗਰ ਦੇ ਵਿੱਚ, ਵਾਰਡ ਨੰਬਰ 43, ਔਰ ਇਹ ਜਿਹੜੀ ਮੇਨ ਸੜਕ ਹੈ ਗੁਰਪਾਲ ਨਗਰ ਔਰ ਕਬੀਰ ਨਗਰ, ਇਹ 1995 ਦੇ ਵਿੱਚ ਇੱਥੇ ਰੋਡਸ ਬਣੀਆਂ ਸੀ। ਉਸ ਤੋਂ ਬਾਅਦ ਇਹ ਹੁਣ ਰੋਡਸ ਬਣਨੀਆਂ ਜਾ ਰਹੀਆਂ। ਇਹ ਰੋਡ 60 ਲੱਖ ਰੁਪਏ ਦੀ ਲਾਗਤ ਨਾਲ ਬਣ ਰਹੀ ਹੈ। ਲੋਹੜੀ ਦੇ ਜਿਵੇਂ ਤੁਸੀਂ ਦੇਖਿਆ ਕਿ ਬੜਾ ਭੀੜ ਭਾੜ ਵਾਲਾ ਏਰੀਆ ਤੇ ਸ਼ਾਪਕੀਪਰ ਨੇ, ਫੈਕਟਰੀਆਂ ਨੇ, ਲੋਹੜੀ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਡਿਲੇ ਕੀਤਾ ਸੀ। ਸੋ ਅੱਜ ਅਸੀਂ ਇਹਦਾ ਕੰਮ ਸ਼ੁਰੂ ਕਰਵਾ ਰਹੇ ਹਾਂ ਔਰ ਬੜੇ ਸਾਲਾਂ ਤੋਂ ਲੋਕ ਇਸ ਦਿੱਕਤ ਦੇ ਵਿੱਚ ਸੀਗੇ। ਇਹਦੇ ਉੱਤੇ ਐਮਐਲਏ ਦੇ ਜਿਹੜੇ ਐਮਡੀਐਫ ਫੰਡ ਲੱਗ ਰਹੇ ਨੇ।
ਬਿਲਕੁਲ ਮੈਡਮ, ਇਸ ਹਲਕੇ ਦੇ ਵਿੱਚ ਹੋਰ ਕੀ ਕੀ ਕੰਮ ਕੀਤੇ ਗਏ ਨੇ?
ਇਸ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਡਾਬੇ ਦੇ ਅੰਦਰ ਸਟੇਡੀਅਮ ਬਣਾਇਆ। ਸਟੇਡੀਅਮ ਦੇ ਨਾਲ ਦੋ ਕੋਰਟ ਬਣਾਏ, ਬਾਸਕਟਬਾਲ ਤੇ ਵਾਲੀਬਾਲ। ਉਹਦੇ ਵਿੱਚ ਅਸੀਂ ਇੱਕ 700 ਬੰਦਿਆਂ ਦੇ ਬੈਠਣ ਦੇ ਲਈ ਕਮਿਊਨਿਟੀ ਹਾਲ ਬਣਾਇਆ ਤੇ ਤਿੰਨ ਮੇਰੇ ਹਲਕੇ ਦੇ ਵਿੱਚ ਅਸੀਂ ਲਾਇਬ੍ਰੇਰੀਆਂ ਬਣਾਈਆਂ ਨੇ ਔਰ 11 ਮੁਹੱਲਾ ਕਲੀਨਿਕ ਨੇ ਤੇ 125 ਦੇ ਕਰੀਬ ਅਸੀਂ ਸੜਕਾਂ ਇਸ ਏਰੀਏ 'ਚ ਬਣਾ ਚੁੱਕੇ ਹਾਂ। ਜਿੱਤਣ ਤੋਂ ਇੱਕ ਸਾਲ ਬਾਅਦ 14 ਸਮਰਸੀਬਲ ਲਗਵਾਏ ਆ ਔਰ ਇਸ ਸਾਲ ਦੇ ਵਿੱਚ 18 ਸਮਰਸੀਬਲ ਅਸੀਂ ਪਾਸ ਕਰਾਇਆ, ਜਿਹੜੇ ਲਗਾਤਾਰ ਲੱਗਦੇ ਜਾ ਰਹੇ ਆ, ਕਿਉਂਕਿ ਪਾਣੀ ਦੀ ਬਹੁਤ ਕਮੀ ਸੀ। 2 ਸਾਲਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਨਹਿਰੀ ਪਾਣੀ ਆ ਟ੍ਰੀਟਮੈਂਟ ਕਰਕੇ ਮੇਰੇ ਵਾਰਡ ਨੰਬਰ ਜਿਹੜਾ ਪੁਰਾਣਾ 29 ਸੀ, ਉੱਥੋਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਨਾਲ ਹੀ ਨਾਲ ਲੋਹਾਰਾ ਸ਼ਮਸ਼ਾਨ ਘਾਟ ਤੇ ਸ਼ੇਰਪੁਰ ਸ਼ਮਸ਼ਾਨ ਘਾਟ ਦਾ ਕੰਮ ਕਰਵਾਉਣ ਜਾ ਰਹੇ ਹਾਂ। ਲੋਹਾਰੇ ਵਾਲਾ ਪੂਰਾ ਹੋ ਗਿਆ ਸ਼ਮਸ਼ਾਨ ਘਾਟ ਦਾ ਤੇ ਸ਼ੇਰਪੁਰ ਵਾਲਾ ਸ਼ੁਰੂ ਕਰਵਾ ਰਹੇ ਹਾਂ। ਸ਼ੇਰਪੁਰ ਦੇ ਅੰਦਰ ਸਾਰੀਆਂ ਮਾਰਕੀਟ ਵਾਲੀਆਂ ਗਲੀਆਂ ਤੁਸੀਂ ਦੇਖਿਆ ਹੋਊਗਾ, ਸਾਰੀਆਂ ਸੜਕਾਂ ਅਸੀਂ ਬਣਾ ਚੁੱਕੇ ਹਾਂ। ਜਿੱਥੇ ਜਿੱਥੇ ਸੀਵਰੇਜ ਦੀ ਪ੍ਰੋਬਲਮ ਸੀ, ਉੱਥੇ ਸੀਵਰੇਜ ਦੀਆਂ ਪਾਈਪਾਂ ਪੈ ਰਹੀਆਂ, ਜਿੱਥੇ ਪਾਣੀ ਦੀਆਂ ਪਾਈਪਾਂ ਠੀਕ ਖਰਾਬ ਸੀਗੀਆਂ, ਪਾਣੀ ਦੀਆਂ ਪੈ ਰਹੀਆਂ। ਔਰ ਚਾਰ ਵੱਡੀਆਂ ਪਾਰਕਾਂ ਹਲਕੇ ਦੇ ਅੰਦਰ ਅਸੀਂ ਬਣਾਈਆਂ, ਬੇਗੋਆਣੇ ਦੇ ਅੰਦਰ, ਲੋਹਾਰੇ ਦੇ ਅੰਦਰ ਤੇ ਜੁਗਿਆਣੇ ਦੇ ਅੰਦਰ ਔਰ ਢੰਡਾਰੀ ਦੇ ਅੰਦਰ। ਤੇ ਜਿਹੜਾ ਇਹ ਡਾਬਾ ਸਟੇਡੀਅਮ ਆ, ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਚ ਅਪੁਆਇੰਟ ਕਰਕੇ ਔਰ ਜਿਹੜੇ ਬੱਚੇ ਛੋਟੀ ਪਨੀਰੀ ਨੂੰ ਅਸੀਂ ਉੱਥੋਂ ਖੇਡਾਂ ਦੇ ਵੱਲ ਲੈ ਕੇ ਜਾਵਾਂਗੇ, ਪ੍ਰੇਰਿਤ ਕਰਾਂਗੇ, ਉਹਨਾਂ ਦਾ ਜਿਹੜਾ ਖਰਚਾ ਹੋਏਗਾ ਉਹ ਸਾਡਾ ਪੰਜਾਬ ਸਰਕਾਰ ਦਾ ਹੋਏਗਾ, ਫੀਡ ਤੱਕ ਦਾ ਖਰਚਾ।
ਕਿੰਨੀ ਉਮਰ ਤੱਕ ਦੇ ਬੱਚੇ ਜਿਹੜੇ ਉਸ ਸਟੇਡੀਅਮ ਦੇ ਵਿੱਚ ਖੇਡ ਸਕਦੇ ਨੇ?
ਛੋਟੇ ਹਜੇ ਅਸੀਂ ਕੋਚ ਅਪੁਆਇੰਟ ਕਰਾਂਗੇ, ਕੋਚ ਤੋਂ ਫਿਰ ਦੇਖਾਂਗੇ। ਪਹਿਲਾਂ ਅਸੀਂ ਸਕੂਲਾਂ ਦੇ ਬੱਚੇ ਚੱਕਾਂਗੇ ਕਿ ਜਿਹੜੇ ਸਕੂਲਾਂ ਦੇ ਬੱਚੇ ਖੇਡਣ ਜਾ ਰਹੇ ਆ, ਕਿਸ ਗੇਮ ਦੇ ਵਿੱਚ ਉਹਨਾਂ ਦਾ ਇੰਟਰਸਟ ਆ। ਜਿਵੇਂ ਸਾਡਾ ਅਸੀਂ ਢੋਲੇਵਾਲ ਜਿਹੜਾ ਸਕੂਲ ਆ, ਸਕੂਲ ਆਫ ਐਮੀਨੈਂਸ ਬਣਾਇਆ, ਅੱਜ ਉਸ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਲਾਈਨਾਂ ਲੱਗਦੀਆਂ ਨੇ। ਸਾਰੇ ਸਕੂਲਾਂ ਦੇ ਵਿੱਚ ਨਵਾਂ ਫਰਨੀਚਰ ਲਿਆ ਕੇ ਦਿੱਤਾ ਤੇ ਹਰ ਸਕੂਲ ਦੇ ਬਾਹਰ ਦੋ ਦੋ ਗਾਰਡ ਖੜ੍ਹੇ ਨੇ ਤੇ ਮਿਡ ਡੇ ਮੀਲ ਦੀ ਜਿਹੜੀ ਕੁਆਲਿਟੀ ਦੇ ਵਿੱਚ ਸੁਧਾਰ ਕੀਤਾ। ਮਤਲਬ ਜੋ ਅਸੀਂ ਵਾਅਦੇ ਕੀਤੇ ਸੀ, ਚਾਹੇ ਬਿਜਲੀ ਦਾ ਵਾਅਦਾ ਕੀਤਾ, 6 ਮਹੀਨੇ ਦੇ ਅੰਦਰ ਅੰਦਰ 300 ਯੂਨਿਟ ਬਿਜਲੀ ਮਾਨ ਸਰਕਾਰ ਨੇ ਫਰੀ ਕੀਤੀ। ਉਸ ਤੋਂ ਬਾਅਦ ਇਹ ਹੈਲਥ ਦੇ ਲਈ ਕੀਤਾ ਸੀ। ਹੈਲਥ ਦੇ ਲਈ ਅਸੀਂ ਮੁਹੱਲਾ ਕਲੀਨਿਕ ਬਣਾਏ। ਜਿਹੜਾ ਢੰਡਾਰੀ ਵਾਲਾ ਮੁਹੱਲਾ ਕਲੀਨਿਕ ਸੀਗਾ, ਉਹ ਸਭ ਤੋਂ ਪਹਿਲਾਂ ਬਣਾਇਆ ਸੀ। ਉਹਦੇ ਵਿੱਚ 15 ਅਗਸਤ ਤੱਕ 1 ਲੱਖ ਲੋਕਾਂ ਨੇ ਇਲਾਜ ਕਰਵਾ ਚੁੱਕੇ ਆ ਤੇ 40 ਤਰ੍ਹਾਂ ਦੇ ਉੱਥੇ ਟੈਸਟ ਫ੍ਰੀ ਆ। ਹਰ ਜਗ੍ਹਾ ਤੇ 11 ਵਾਰਡ ਨੇ ਤੇ 11 ਮੁਹੱਲਾ ਕਲੀਨਿਕ ਨੇ, ਲੋਕ ਉਹਦਾ ਫਾਇਦਾ ਲੈ ਰਹੇ ਆ। ਅੱਗੇ ਗਈ ਸਕੂਲਾਂ ਦੀ, ਸਕੂਲਾਂ ਦੇ ਲਈ ਫੰਡ ਲੈ ਕੇ ਆਏ ਆ। ਹਰ ਸਕੂਲ ਦੇ ਲਈ ਬਿਲਡਿੰਗਾਂ ਦਾ, ਵਾਸ਼ਰੂਮਾਂ ਦਾ ਬੱਚਿਆਂ ਦੇ ਲਈ ਤੇ ਕਾਪੀਆਂ ਜੋ ਬੁੱਕਸ ਹੈਗੀਆਂ ਨੇ ਜਾਂ ਵਰਦੀਆਂ ਨੇ, ਹਰ ਚੀਜ਼ ਟਾਈਮ ਸਿਰ ਸਕੂਲਾਂ ਨੂੰ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਜਿੱਥੇ ਸਟਾਫ ਦੀ ਕਮੀ ਆ, ਉੱਥੇ ਉੱਥੇ ਸਟਾਫ ਪੂਰਾ ਕਰ ਰਹੇ ਹਾਂ।
ਬਿਲਕੁਲ, ਜਿਹੜੇ ਭਿੰਨ ਭਿੰਨ ਵਾਅਦੇ ਸੀਗੇ ਮਾਨ ਸਰਕਾਰ ਤੇ, ਉਹਨਾਂ ਦਾ ਸੁਪਨਾ ਸੀਗਾ ਰੰਗਲਾ ਪੰਜਾਬ ਦਾ, ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਲੋਕਾਂ ਨੂੰ ਕੀ ਮੈਸੇਜ ਹੈ?
ਦੇਖੋ, ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਆ ਕਿ ਜਿੰਨੇ ਵਾਅਦੇ ਅਸੀਂ ਕੀਤੇ ਆ, ਇੱਕ ਇੱਕ ਕਰਕੇ ਵਾਅਦਾ ਪੂਰਾ ਕਰਾਂਗੇ। ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ, ਲੋਹਾਰਾ ਪੁਲ 1955 ਦੇ ਵਿੱਚ ਬਣਿਆ ਸੀਗਾ ਤੇ ਇਹ ਆਪਾਂ ਹੁਣ ਦੁਬਾਰਾ ਬਣਾਉਣਾ ਸ਼ੁਰੂ ਕਰਤਾ। ਵਾਅਦੇ ਅਸੀਂ ਜਿਹੜੇ ਕੀਤੇ ਵੀ ਨਹੀਂ ਹਲਕੇ ਦੇ ਨਾਲ, ਉਹ ਵੀ ਪੂਰੇ ਕਰਕੇ ਦੇਵਾਂਗੇ, ਕੰਮ ਪੂਰੇ ਕਰਕੇ ਦੇਵਾਂਗੇ, ਕਿਉਂਕਿ ਮਾਨ ਸਰਕਾਰ ਇੱਕ ਐਸੀ ਸਰਕਾਰ ਆ ਜਿਹਦੇ ਵਿੱਚ ਕਦੀ ਸਾਨੂੰ ਫੰਡ ਦੇ ਵਜੋਂ ਅਸੀਂ ਕਦੀ ਇਹ ਨਹੀਂ ਸੁਣਿਆ ਖਜ਼ਾਨਾ ਖਾਲੀ ਹੈ। ਜਦੋਂ ਭਰਨ ਵਾਲੇ ਸਾਰੇ ਲੋਕ ਨੇ ਤੇ ਮਾਨ ਸਾਹਿਬ ਦਾ ਕਹਿਣਾ ਤੇ ਖਜ਼ਾਨੇ ਦਾ ਮੂੰਹ ਵੀ ਇਹਨਾਂ ਵੱਲ ਹੋਣਾ ਚਾਹੀਦਾ। ਸਾਨੂੰ ਹਲਕਿਆਂ ਦੇ ਵਿੱਚ ਫੰਡ ਲਿਆਉਣ ਦੇ ਵਿੱਚ, ਕੰਮ ਕਰਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਬਿਲਕੁਲ ਮੈਡਮ, ਕੀ ਲੱਗਦਾ, ਵਾਰਡ ਦੇ ਵਿੱਚ ਖੜੇ ਹੁਣ ਸੜਕ ਦਾ ਉਦਘਾਟਨ ਹੋ ਰਿਹਾ ਹੈ ਤੇ ਵਾਅਦੇ ਕੀਤੇ ਗਏ ਸੀਗੇ ਤੁਹਾਡੇ ਵੱਲੋਂ, ਫਿਰ ਸ਼ੁਰੂਆਤ ਵੀ ਕਰ ਦਿੱਤੀ ਗਈ ਹੈ।
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਜੀ, ਸਾਡੀ ਵਾਰਡ 43 ਦੇ ਵਿੱਚ ਜੋ ਵੀ ਮੈਮ ਨੇ ਵਾਅਦੇ ਕੀਤੇ ਨੇ, ਚਲੋ ਜੋ ਰੋਡ ਦਾ ਉਦਘਾਟਨ ਹੋਏ ਨੇ, ਉਹ ਪਹਿਲ ਦੇ ਤੌਰ ਤੇ ਸਭ ਉਹਨਾਂ ਨੇ ਆਪ ਆ ਕੇ ਇੱਥੇ ਹੁਣ ਸ਼ੁਰੂਆਤ ਕਰ ਰਹੇ ਨੇ ਇਸ ਚੀਜ਼ ਦੀ। ਤੇ ਅੱਗੇ ਵੀ ਜੋ ਵੀ ਅਸੀਂ ਇਹਨਾਂ ਨੂੰ ਅੱਗੇ ਵਾਅਦੇ ਕੀਤੇ ਨੇ, ਇਹਨਾਂ ਨੂੰ ਜੋ ਵੀ ਇਹਨਾਂ ਨੂੰ ਸੀਵਰੇਜ ਦੀ ਜਾਂ ਕੋਈ ਪਾਣੀ ਦੀ ਦਿੱਕਤ ਹੈ ਜਾਂ ਹੋਰ ਵੀ ਕੋਈ ਦਿੱਕਤਾਂ ਅਗਰ ਇਹ ਫੇਸ ਕਰ ਰਹੇ ਨੇ, ਤਾਂ ਆਪਾਂ ਸਭ ਉਹ ਚੀਜ਼ ਪਹਿਲ ਦੇ ਆਧਾਰ ਤੇ ਲੈ ਕੇ ਸਭ ਪੂਰੀਆਂ ਕਰਾਵਾਂਗੇ ਇਹਨਾਂ ਦੀਆਂ ਦਿੱਕਤਾਂ।
ਵਾਰਡ ਵਿੱਚ ਹੋਰ ਕੀ ਦਿੱਕਤਾਂ ਹੈਗੀਆਂ ਜਿਹੜੀਆਂ ਤੁਹਾਨੂੰ ਦਿਖੀਆਂ?
ਮੇਨ ਤਾਂ ਇਹਨਾਂ ਦੀ ਆਪਣੀ ਰੋਡ ਦੀ, ਸੀਵੇਜ ਤੇ ਪਾਣੀ ਦੀ ਦਿੱਕਤ ਹੈਗੀ ਹੈ ਜਿਹੜੀ ਜ਼ਿਆਦਾ ਲੋਕ ਫੇਸ ਕਰ ਰਹੇ ਨੇ। ਆਪਾਂ ਉਸੇ ਚੀਜ਼ ਨੂੰ ਲੈ ਕੇ ਪਹਿਲਾਂ ਜ਼ਰੂਰ ਚਾਹੂੰਗੀ ਕਿ ਮੈਂ ਪਹਿਲਾਂ ਉਹੀ ਅਸੀਂ ਇਹਨਾਂ ਦੀ ਜਿਹੜੀ ਦਿੱਕਤਾਂ ਨੇ ਉਹਨਾਂ ਨੂੰ ਆਪਾਂ ਠੀਕ ਕਰੀਏ ਪਹਿਲਾਂ।
ਤੇ ਜਿੰਨੀ ਵੀ ਦਿੱਕਤਾਂ ਆਉਂਦੀ ਹੈ, ਅਸੀਂ ਵਾਰਡ ਵਾਈਜ਼, ਆਪਣਾ ਹਲਕੇ ਵਾਈਜ਼ ਔਰ ਗਲੀਆਂ ਵਾਈਜ਼ ਵੀ ਨਾ ਗਰੁੱਪ ਬਣਾਏ ਹੋਏ ਆ। ਤੇ ਜੇ ਤੁਸੀਂ ਉਸ ਗਰੁੱਪ 'ਚ ਦੇਖੋਗੇ, ਡੇਲੀ ਦੇ 10, 20, 30 ਮੈਸੇਜ ਜਿੰਨੇ ਵੀ ਆਉਂਦੇ ਆ, ਤੇ ਸ਼ਾਮੀ ਉਹਨਾਂ ਦਾ ਆਪ ਹੀ ਆ ਜਾਂਦਾ ਜੀ ਧੰਨਵਾਦ, ਤੇ ਇਹ ਪਹਿਲਾਂ ਸੀ ਤੇ ਤੁਸੀਂ ਇਹ ਚੀਜ਼ ਹੁਣ ਕਰਤੀ ਕਿ ਸਾਡਾ ਹੁਣ ਰਹਿਣਾ ਸੌਖਾ ਹੋ ਗਿਆ। ਤੇ ਇਸ ਆਪਣੇ ਜਿਹੜੇ ਵਾਰਡ 'ਚ ਮੈਜੋਰਟੀ ਜਿਹੜੀ ਦਿੱਕਤ ਹੈ ਸੀਵਰੇਜ ਔਰ ਪਾਣੀ ਦੀ ਹੈ, ਸੋ ਆਪਾਂ ਉਹ ਨਾਲ ਦੇ ਨਾਲ ਹੀ ਸੋਲਵ ਕਰੀ ਜਾਂਦੇ ਹਾਂ।
ਬਿਲਕੁਲ, ਸੋ ਦੱਸ ਦਈਏ ਕਿ 30 ਸਾਲ ਬਾਅਦ ਉਹ ਸੜਕ ਜਿਹੜੀ ਹੈ, ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਸੜਕ ਦੀਆਂ। ਦੇਖ ਸਕਦੇ ਹੋ ਕਿ 30 ਸਾਲ ਬਾਅਦ 1995 ਦੇ ਵਿੱਚ ਸੜਕਾਂ ਜਿਹੜੀਆਂ ਬਣੀਆਂ ਸੀਗੀਆਂ। ਸੋ ਵਿਧਾਇਕ ਵੱਲੋਂ ਕਿਹਾ ਗਿਆ, ਸੋ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ 30 ਸਾਲ ਬਾਅਦ ਇਹ ਸੜਕ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਹੈ ਹੁਣ ਇਹਦਾ ਉਦਘਾਟਨ ਕੀਤਾ ਗਿਆ। ਸੋ ਇਹ ਹੁਣ ਬਣਾਈ ਜਾਊਗੀ। ਤਾਂ 60 ਲੱਖ ਰੁਪਏ ਦੀ ਜਿਹੜੀ ਲਾਗਤ ਲਗਾਉਣ ਤੋਂ ਬਾਅਦ ਇਹ ਸੜਕ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਨੀਂਹ ਪੱਥਰ ਰੱਖਿਆ ਜਾ ਰਿਹਾ। ਸੋ ਦੇਖਦੇ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਜਿਹੜੇ ਹਲਕੇ ਦੇ ਵਿਧਾਇਕ ਨੇ ਉਹਨਾਂ ਦੇ ਅਗਵਾਈ ਹੇਠ ਜਿਹੜਾ ਇਹ ਕੰਮ ਜਿਹੜਾ ਲਗਾਤਾਰ ਸ਼ੁਰੂ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਅਗਰ ਇਸ ਪਾਸੇ ਦੀ ਗੱਲ ਕਰੀਏ ਤਾਂ ਗੁਰਪਾਲ ਨਗਰ ਦੀਆਂ ਦੇਖ ਸਕਦੇ ਹੋ, ਕਾਫੀ ਲੰਬੀ ਜਿਹੜੀ ਸੜਕ ਹੈ, ਕਾਫੀ ਪੁਰਾਣੀ ਜਿਹੜੀ ਸੜਕ ਸੀਗੀ। ਸੋ ਇਹ 30 ਸਾਲ ਪੁਰਾਣੀ ਸੜਕ ਜਿਹੜੀ ਹੈ, ਇਹ ਸੜਕ ਦੁਬਾਰਾ ਤੋਂ ਜਿਹੜੀ ਹੁਣ ਦੁਬਾਰਾ ਨਵੀਂ ਹੋਣ ਜਾ ਰਹੀ ਹੈ। ਤਾਂ ਲੋਕਾਂ ਦੀ ਜਿਹੜੀ ਦਿੱਕਤਾਂ ਸੀਗੀਆਂ, ਉਹ ਦਿੱਕਤਾਂ ਜਿਹੜੀਆਂ ਹੁਣ ਖਤਮ ਹੋਣ ਜਾ ਰਹੀਆਂ। ਹਲਕੇ ਦੇ ਵਿੱਚ ਜਿਹੜੇ ਵੀ ਵਾਅਦੇ ਕੀਤੇ ਗਏ ਸੀਗੇ ਜਾਂ ਆਮ ਪਾਰਟੀ, ਆਮ ਸਰਕਾਰ ਵੱਲੋਂ ਜਿਹੜੇ ਭਿੰਨ ਭਿੰਨ ਵਾਅਦੇ ਲੋਕਾਂ ਨਾਲ ਕੀਤੇ ਗਏ ਸੀਗੇ, ਲਗਾਤਾਰ ਉਹ ਵਾਅਦੇ ਜਿਹੜੇ ਪੂਰੇ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।